ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਸਕੂਲ ਦੇ ਵਿੱਚ ਸਿੱਖ ਮਿਸ਼ਨਰੀ ਪਬਲਿਕ ਹਾਈ ਸਕੂਲ ਦੇ ਵਿੱਚ ਅੱਜ athletic inter school athletic meet ਦਾ ਪ੍ਰਬੰਧ ਕੀਤਾ ਗਿਆ, ਜੋ ਤੇਈ ਤੇ ਚੌਵੀ ਦੋ ਦੋ ਦਿਨ ਲਗਾਤਾਰ ਚੱਲਦਾ ਰਿਹਾ। ਤੇ ਅੱਜ ਜੇਤੂ ਜਿਹੜੇ ਬੱਚੇ ਹੋਏ ਆ, ਇਸ ਦੇ ਵਿੱਚ ਕਾਫੀ ਕੈਟਾਗਰੀਆਂ ਸੀਗੀਆਂ, ਘੱਟੋ ਘੱਟ ਬਾਈ ਤੇਈ ਕੈਟਾਗਰੀਆਂ ਸੀਗੀਆਂ ਐਥਲੀਟ ਦੇ ਵਿੱਚ ਤੇ ਹਾਈ ਜੰਪ ਸੀ, ਤੇ ਸਾਰੇ ਹੀ ਬੱਚਿਆਂ ਨੂੰ ਇਹਦੇ ਵਿੱਚ ਜਿਨ੍ਹਾਂ ਨੇ ਪਾਰਟੀਸਪੇਟ ਕੀਤਾ ਤੇ ਜਿਹੜੇ ਬੱਚੇ ਵਿਨਰ ਆਏ, ਉਹਨਾਂ ਨੂੰ ਇਨਾਮ ਦਿੱਤੇ ਗਏ। ਇਹਦੇ ਵਿੱਚ ਤਿੰਨ ਸਕੂਲਾਂ ਨੇ ਭਾਗ ਲਿਆ, ਜੋ ਲੈਸਰੀ ਸਕੂਲ ਹੈ ਪਾਂਸ਼ਟਾ, ਉਹ ਵੀ, ਤੇ ਸੈਂਟ ਸੋਲਜਰ ਸਕੂਲ ਉਹ ਵੀ, ਤੇ ਸਾਡਾ ਸ਼੍ਰੀ ਗੁਰੂ ਹਰਗੋਬਿੰਦ ਸਿੱਖ ਮਿਸ਼ਨਰੀ ਪਬਲਿਕ ਹਾਈ ਸਕੂਲ ਪਾਂਸ਼ਟਾ ਜਿਹੜਾ, ਉਹਦੇ ਬੱਚਿਆਂ ਨੇ ਵੀ ਭਾਗ ਲਿਆ। ਤੇ ਸਾਰੇ ਬੱਚਿਆਂ ਨੇ ਬੜਾ ਵਧੀਆ ਜਿਹੜਾ ਆਪਣੀ ਖੇਡ ਦਾ ਮੁਜ਼ਾਹਰਾ ਕੀਤਾ। ਤੇ ਅਸੀਂ ਅੱਗੇ ਤੋਂ ਆਸ ਰੱਖਦੇ ਹਾਂ ਕਿ ਸੱਚੇ ਪਾਤਸ਼ਾਹ ਕਿਰਪਾ ਕਰਨ ਸਾਡੇ ਤੇ ਵੀ ਤੇ ਬੱਚਿਆਂ ਤੇ ਵੀ, ਤਾਂ ਜੋ ਇਹ ਜਿਹੜੀਆਂ ਖੇਡਾਂ ਨੇ ਇਹ ਸਾਡਾ ਇੱਕ ਅਨਿੱਖੜਵਾਂ ਅੰਗ ਆ ਸਾਡੀ ਜ਼ਿੰਦਗੀ ਦਾ, ਤੇ ਸਾਡੇ ਬੱਚੇ ਵੱਧ ਤੋਂ ਵੱਧ ਅੱਗੇ ਜਾ ਕੇ ਵੀ ਇਸੇ ਤਰ੍ਹਾਂ ਖੇਡਾਂ ਖੇਡਦੇ ਰਹਿਣ। ਸਾਡਾ ਵੀ ਮਕਸਦ ਇਹੀ ਹੈ, ਸਾਡੇ ਸਕੂਲ ਦਾ ਮਕਸਦ ਵੀ ਇਹੀ ਹੈ, ਸਾਡੀ ਮੈਨੇਜਮੈਂਟ ਦਾ ਮਕਸਦ ਵੀ ਇਹੀ ਹੈ ਕਿ ਜਿੱਥੇ ਵਿੱਦਿਆ ਵਿਚਾਰੀ ਤੇ ਪਰਉਪਕਾਰੀ ਵਿੱਦਿਆ ਦੇ ਨਾਲ ਤੁਸੀਂ ਦੇਸ਼ ਦੀ, ਕੌਮ ਦੀ, ਪੰਜਾਬ ਦੀ ਸੇਵਾ ਕਰਨੀ ਹੈ, ਉੱਥੇ ਹੀ ਤੁਸੀਂ ਖੇਡਾਂ ਦੇ ਵਿੱਚ ਵੀ ਚੰਗੀਆਂ ਮੱਲਾਂ ਮਾਰ ਕੇ ਕਿਤੇ ਵਧੀਆ ਪੁਜ਼ੀਸ਼ਨਾਂ ਲੈ ਕੇ ਉਸ ਦੇ ਵਿੱਚ ਵੀ ਆਪਣੇ ਸਿੱਖ ਕੌਮ, ਸਮਾਜ ਤੇ ਪੰਜਾਬ ਤੇ ਭਾਰਤ ਦੀ ਸੇਵਾ ਕਰੋ। ਬਹੁਤ ਬਹੁਤ ਸਾਰਿਆਂ ਦਾ ਧੰਨਵਾਦ, ਜਿਹਦੇ ਵਿੱਚ ਅੱਜ ਸਾਡੇ ਮੁੱਖ ਮਹਿਮਾਨ ਜਿਨ੍ਹਾਂ ਨੇ ਉਦਘਾਟਨ ਕੀਤਾ ਸੀ, ਪ੍ਰਿੰਸੀਪਲ ਸਰਦਾਰ ਨਿਰਮਲ ਸਿੰਘ ਜੀ ਕੈਨੇਡਾ ਤੋਂ, ਤੇ ਸਾਡੀ ਜਿਨ੍ਹਾਂ ਨੇ ਇਨਾਮ ਅੱਜ ਵੰਡੇ ਨੇ ਸਾਡੀ ਬੇਟੀ ਸ਼੍ਰੀਮਤੀ ਅਮਰਦੀਪ ਕੌਰ, ਜਿਹੜੇ ਯੂਕੇ 'ਚ ਰਹਿੰਦੇ ਨੇ। ਉਹ ਵੀ ਪਹਿਲਾਂ ਬਹੁਤ ਉਹਨਾਂ ਨੇ ਪੜ੍ਹਾਈ ਕੀਤੀ ਹੈ ਆਪਣੇ ਜੀਵਨ ਦੇ ਵਿੱਚ ਤੇ ਹੁਣ ਯੂਕੇ ਦੇ ਵਿੱਚ ਸੈੱਟ ਹੋਏ ਨੇ। ਉਹਨਾਂ ਨੇ ਬੱਚਿਆਂ ਨੂੰ ਇਨਾਮ ਵੀ ਵੰਡੇ ਨੇ ਤੇ ਆਸ਼ੀਰਵਾਦ ਵੀ ਦਿੱਤਾ। ਤੇ ਬਹੁਤ ਬਹੁਤ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਫਤਿਹ।
ਮੇਰਾ ਨਾਮ ਅਮਰਦੀਪ ਕੌਰ ਹੈ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਮੈਨੂੰ ਓਪਰਚੁਨਿਟੀ ਦਿੱਤੀ ਕਿ ਮੈਂ ਪਾਰਟ ਬਣ ਸਕੀ ਇੰਨੇ ਨਾਈਸ ਪ੍ਰੋਗਰਾਮ ਦਾ। ਬੱਚਿਆਂ ਨੇ ਬਹੁਤ ਹੀ ਅੱਛੀ ਪਰਫਾਰਮੈਂਸ ਕੀਤੀ, ਦੇਖ ਕੇ ਬਹੁਤ ਦਿਲ ਖੁਸ਼ ਹੋਇਆ। ਟੀਚਰਸ ਦਾ, ਬੱਚਿਆਂ ਦਾ, ਸਾਰਿਆਂ ਦਾ ਤੇ ਕਮੇਟੀ ਮੈਂਬਰਸ ਦਾ, ਸਾਰਿਆਂ ਦਾ ਬਹੁਤ ਹੀ ਅੱਛਾ ਐਫਰਟ ਸੀ ਤੇ ਬਹੁਤ ਹੀ ਅੱਛੇ ਰਿਜ਼ਲਟਸ ਵੀ ਦੇਖਣ ਨੂੰ ਮਿਲੇ।
ਬੱਚਿਆਂ ਨੂੰ ਕੀ ਸੁਨੇਹਾ ਦੇ ਰਹੇ ਹੋ?
ਇੰਝ ਹੀ ਦਿਲ ਲਗਾ ਕੇ ਮਿਹਨਤ ਕਰਦੇ ਰਹੋ ਤੇ ਲਾਈਫ ਵਿੱਚ ਜ਼ਰੂਰ ਕਾਮਯਾਬ ਹੋਵੋਗੇ।
ਇੱਕ ਮਿੰਟ, ਕੈਮਰਾ ਔਨ ਕਰਨਾ।
ਮੇਰਾ ਨਾਮ ਤਰਨਦੀਪ ਕੌਰ ਹੈ। ਮੈਂ ਮੈਂ ਸ਼੍ਰੀ ਗੁਰੂ ਹਰਗੋਬਿੰਦ ਸਿੱਖ ਮਿਸ਼ਨਰੀ ਪਬਲਿਕ ਸਕੂਲ ਵਿੱਚ ਪੜ੍ਹਦੀ ਹਾਂ। ਮੇਰੀ ਕਲਾਸ ਟੈਂਥ ਹੈ। ਅੱਜ ਸਾਡੇ ਸਕੂਲ ਵਿੱਚ ਖੇਡਾਂ ਦੇ ਮੁਕਾਬਲੇ ਕਰਾਏ ਗਏ ਸੀ, ਜਿਸ ਵਿੱਚ ਤਿੰਨ ਸਕੂਲਾਂ ਨੇ ਭਾਗ ਲਿਆ ਸੀ। ਮੇਰੇ ਮੈਂ ਉਸ ਵਿੱਚ ਫਸਟ ਪੋਜੀਸ਼ਨ 'ਤੇ ਆਈ ਹਾਂ। ਧੰਨਵਾਦ ਜੀ। ਮੈਂ ਚਾਹੁੰਦੀ ਹਾਂ ਕਿ ਹੋਰ ਵੀ ਬੱਚੇ ਇਸ ਖੇਡ ਵਿੱਚ ਭਾਗ ਲੈਣ ਅਤੇ ਜੋ ਕਿ ਪੜ੍ਹਾਈ ਦੇ ਨਾਲ ਨਾਲ ਬਹੁਤ ਵਧੀਆ ਹੈ, ਅਤੇ ਸਾਨੂੰ ਚਾਹੀਦਾ ਹੈ ਕਿ ਸਾਨੂੰ ਖੇਡਾਂ ਵਿੱਚ ਹੋਰ ਵੀ ਵਧੀਆ ਪ੍ਰਦਰਸ਼ਨ ਕਰਨਾ ਚਾਹੀਦਾ ਹੈ। Thank you.
ਇੱਕ ਇੱਕ ਸੈਕਿੰਡ।